ਕੀ ਸਰ ਇੰਤਜ਼ਾਮਾਤ ਕੀਤੇ ਗਏ ਆ ਔਰ ਤੁਸੀਂ ਸਭ ਤੋਂ ਪਹਿਲੇ ਲੋਕਾਂ ਨੂੰ ਕੀ ਕਹੋਗੇ ਜੀ?
ਜਿਵੇਂ ਸਾਰਿਆਂ ਨੂੰ ਪਤਾ ਹੀ ਹੈ, Punjab ਦੇ ਵਿੱਚ 1 ਜੂਨ 2024 ਨੂੰ ਲੋਕ ਸਭਾ ਦੀਆਂ ਚੋਣਾਂ ਹੋਣੀਆਂ ਨੇ ਅਤੇ ਅਸੀਂ ਤੁਹਾਡੇ ਥਰੂ ਇਹ ਬੇਨਤੀ ਕਰਨਾ ਚਾਹਾਂਗੇ ਸਾਰੇ ਹੀ ਵੋਟਰ ਸਾਹਿਬਾਨ ਨੂੰ ਕਿ ਉਹ ਆਪਣਾ ਜਿਹੜਾ ਵੋਟ ਹੈ ਉਹ ਜ਼ਰੂਰ 1 ਜੂਨ ਨੂੰ ਪਾਉਣ ਜਾਣ ਅਤੇ ਉਹਨਾਂ ਦੀ ਇੱਕ ਇੱਕ ਵੋਟ ਜਿਹੜੀ ਹੈਗੀ ਹੈ ਸਾਡੇ ਲੋਕਤੰਤਰ ਨੂੰ ਮਜ਼ਬੂਤ ਬਣਾਏਗੀ ਅਤੇ ਉਹਨਾਂ ਦਾ ਜਿਹੜਾ ਇਹ ਕੰਟਰੀਬਿਊਸ਼ਨ ਹੈ ਉਹ ਸਾਡੇ ਆਉਣ ਵਾਲਾ ਭਵਿੱਖ ਤੈਅ ਕਰੂਗਾ। ਅਤੇ ਚੋਣਾਂ ਦੇ ਪਰਵ ਨੂੰ ਅਸੀਂ ਜ਼ਰੂਰ ਵੋਟ 'ਤੇ ਜਾਈਏ, ਭਾਵੇਂ ਬਹੁਤ ਗਰਮੀ ਹੈ, ਪਰੰਤੂ ਅਸੀਂ ਹੀਟ ਜਿਹੜਾ ਵੇਵ ਚੱਲਦੀ ਪਈ ਉਹਨੂੰ ਦੇਖਦੇ ਹੋਏ ਲੋੜੀਂਦੇ ਅਸੀਂ ਇੰਤਜ਼ਾਮਾਤ ਵੀ ਕੀਤੇ ਨੇ। ਸ਼ਮਿਆਨਾ ਹੈ, ਉੱਥੇ ਕੁਰਸੀਆਂ ਦਾ ਇੰਤਜ਼ਾਮ ਹੈ ਅਤੇ ਠੰਡਾ ਪਾਣੀ, ਛਬੀਲ, ਕੋਸ਼ਿਸ਼ ਕੀਤੀ ਹੈ ਵੀ ਸਾਰਿਆਂ ਨੂੰ ਜਿਹੜਾ ਹੈ ਹੀਟ ਵੇਵ ਤੋਂ ਜਿਹੜਾ ਬਚਾਇਆ ਜਾ ਸਕੇ। ਅਤੇ ਅਸੀਂ ਅਪੀਲ ਕਰਨਾ ਚਾਹਾਂਗੇ ਵੀ ਜਿਵੇਂ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ VOTING ਹੈਗੀ ਹੈ ਅਤੇ ਸਾਰੇ ਵੋਟਰ ਭਰਾ ਅਤੇ ਭੈਣਾਂ ਉਹ ਜਲਦੀ ਜਾ ਕੇ ਸਵੇਰੇ ਵੋਟ ਪਾਉਣ ਦੀ ਕੋਸ਼ਿਸ਼ ਕਰਨ, ਅਤੇ ਕਿਉਂਕਿ ਜੇ ਜਲਦੀ ਵੋਟ ਪਾ ਦੋਗੇ ਤਾਂ ਤੁਸੀਂ ਉਸ ਤੋਂ ਬਾਅਦ ਆਪਣਾ ਕੋਈ ਹੋਰ ਪਰਸਨਲ ਕੰਮ ਵੀ ਕਰ ਸਕਦੇ ਹੋ ਵੋਟ ਪਾਉਣ ਤੋਂ ਬਾਅਦ।
ਸਰ, ਟੋਟਲ ਕਿੰਨੇ Polling Booth ਹੈਗੇ ਆ ਜੀ?
ਸਰ, ਉਹ ਕਿਹੜੀ ਐਪ ਹੈ ਜੀ ਜਿਹਦੇ ਤੋਂ ਰਸ਼ ਵਗੈਰਾ ਵੇਖ ਕੇ ਜਾਂ ਲਾਈਨਾਂ ਕਿੰਨੀਆਂ ਲੱਗੀਆਂ, ਉਹ ਕਿਹੜੀ ਐਪ ਹੈ ਔਰ ਕਿਵੇਂ ਲੋਕ ਉਸ ਨੂੰ ਇਸਤੇਮਾਲ ਕਰ ਸਕਦੇ ਆ?
ਉਹਦਾ ਜਿਹੜਾ ਹੈਗਾ ਫੋਨ ਨੰਬਰ ਹੈਗਾ, ਤੁਹਾਨੂੰ ਦੱਸ ਦਿੰਦੇ ਇਸ ਤੋਂ ਬਾਅਦ, ਠੀਕ ਹੈ, ਕਿਊ ਮੈਨੇਜਮੈਂਟ ਸਿਸਟਮ ਕਹਿੰਦੇ ਆ ਉਹਨੂੰ, ਅਤੇ ਉਹਦੇ ਥਰੂ ਤੁਸੀਂ ਪਤਾ ਕਰ ਸਕਦੇ ਹੈਗੇ।
ਸਰ, ਕਿੰਨੇ ਟੋਟਲ Polling Booth ਹੈਗੇ ਆ ਔਰ ਕਿੰਨੀ ਫੋਰਸ ਜਿਹੜੀ ਆ ਉਹ ਲੱਗੀ?
ਦੇਖੋ, ਜਿਹੜਾ ਸਾਡਾ ਪਾਰਲੀਮੈਂਟਰੀ ਕੰਸਟੀਚੁਐਂਸੀ ਹੈ 10 ਫਿਰੋਜ਼ਪੁਰ, 1903 ਟੋਟਲ ਬੂਥ ਨੇ, ਅਤੇ ਜੇ ਅਸੀਂ ਸਿਵਲ ਸਟਾਫ ਲਾਈਏ ਤਾਂ ਅਰਾਊਂਡ 8000 ਸਾਡਾ ਸਿਵਲ ਦਾ ਅਤੇ 8000 ਹੀ ਸਾਡੇ ਪੁਲਿਸ ਦੇ ਜਿਹੜੇ ਕਰਮੀ ਨੇ ਉਹ ਡਿਊਟੀ ਦੇ ਰਹੇ ਨੇ, ਤਾਂ ਕਿ ਲੋਕਾਂ ਨੂੰ ਅਸੀਂ ਫਰੀ, ਫੇਅਰ ਅਤੇ ਪੀਸਫੁਲ ਇਲੈਕਸ਼ਨ ਕਰਾ ਸਕੀਏ।
ਸਰ, ਸੁਰੱਖਿਆ ਨੂੰ ਲੈ ਕੇ ਕਿੰਨੇ ਸੀਸੀਟੀਵੀ ਕੈਮਰੇ ਜਿਹੜੇ ਆ ਉਹ ਨਜ਼ਰ ਰੱਖਣਗੇ ਉੱਥੇ ਉਸ ਥਾਂ ਦੇ ਉੱਤੇ?
ਦੇਖੋ, ਹਰ Polling Booth ਦੇ ਅੰਦਰ ਇੱਕ ਵੈਬ ਕੈਮਰਾ ਲਗਾਇਆ ਗਿਆ ਹੈ ਅਤੇ ਜਿੱਥੇ ਸਾਡੇ ਵਲਨਰੇਬਲ ਅਤੇ ਹੋਰ ਬੂਥ ਨੇ ਉੱਥੇ ਮਾਈਕਰੋ ਓਬਜ਼ਰਵਰ ਵੀ ਹੈਗੇ ਨੇ, ਤਾਂ ਤਕਰੀਬਨ 2500 ਕੈਮਰਾਸ ਜਿਹੜੇ ਨਿਗਰਾਨੀ ਕਰਨਗੇ ਸਾਰੇ ਦੇ।
ਸਰ, ਇਲੈਕਸ਼ਨ ਕਮਿਸ਼ਨ ਦੇ ਵੱਲੋਂ ਐਤਕੀ ਕਾਫੀ ਕੁਝ ਕੀਤਾ ਗਿਆ। ਫਿਰੋਜ਼ਪੁਰ ਦੇ ਵਿੱਚ ਜਿਹੜੇ ਵੱਖਰੇ ਮਾਡਰਨ ਜਾਂ ਗ੍ਰੀਨ ਜਾਂ ਪਿੰਕ ਜਿਹੜੇ ਬਣਾਏ ਗਏ ਆ, ਉਹ ਸਰ ਕੀ ਹੈਗੇ ਆ, ਉੱਥੇ ਕੀ ਫੈਸਿਲਿਟੀਜ਼ ਹੋਣਗੇ?
ਦੇਖੋ, ਜਿਹੜੇ ਸਾਡੇ ਮਾਡਲ ਬੂਥਸ ਨੇ ਉਹ 5 ਅਸੀਂ ਪਰ ਹਲਕਾ ਬਣਾਏ ਨੇ। ਉਹਨਾਂ ਵਿੱਚ ਅਸੀਂ Punjab, ਪੰਜਾਬੀਅਤ ਅਤੇ ਫਿਰੋਜ਼ਪੁਰ ਦੇ ਜਿਹੜੇ ਕੋਈ ਖਾਸ ਸਾਡਾ ਜਿਹੜਾ ਕਲਚਰ ਹੈ ਉਹ ਦਿਖਾਇਆ ਜਾਊਗਾ। ਅਤੇ 2 ਪਰ ਅਸੈਂਬਲੀ ਕੰਸਟੀਚੁਐਂਸੀ ਅਸੀਂ Pink Booth ਨੇ, ਜਿੱਥੇ ਕਿ ਲੇਡੀਜ਼ ਹੀ ਹੈ, ਔਰਤਾਂ ਹੀ ਹੈ, ਉਹ ਉੱਥੇ ਡਿਊਟੀ ਦੇਣਗੀਆਂ।
ਅਤੇ ਗਰੀਨ ਬੂਥ ਨੇ, ਜਿੱਥੇ ਕਿ ਪਲਾਸਟਿਕ ਫਰੀ ਚੀਜ਼ਾਂ ਰੱਖੀਆਂ ਜਾਣਗੀਆਂ। ਘੜਾ ਹੋ ਗਿਆ ਸਾਡਾ, ਜੇ ਚਾਹ ਪਿਆਉਣੀ ਹੈ ਤਾਂ ਅਸੀਂ ਜਿਹੜਾ ਉਹਨੂੰ ਪਲਾਸਟਿਕ ਯੂਜ਼ ਨਹੀਂ ਕਰਾਂਗੇ। ਅਸੀਂ ਜਿਹੜਾ ਪਲਾਂਟਸ ਹੈ ਉਹ ਵੀ ਦੇ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਦਈਏ, ਤਾਂ ਕਿ ਲੋਕਾਂ ਨੂੰ ਜਿਹੜਾ ਹੈਗਾ ਵਾਤਾਵਰਨ ਬਾਰੇ ਵੀ ਲੋਕਾਂ ਨੂੰ ਅਸੀਂ ਜਾਣਕਾਰੀ ਦੇ ਸਕੀਏ।
ਸਰ, ਪਹਿਲੀ ਵਾਰ ਵੋਟ ਕਰਨ ਵਾਲੇ ਕਿੰਨੇ ਨਵੇਂ ਕੈਂਡੀਡੇਟਸ ਨੇ, Voters ਨੇ, ਕਿੰਨੇ ਜਣੇ ਹੈਗੇ ਆ ਜੀ ਇਸ ਵਾਰ?
ਜਿਹੜੇ ਅਸੀਂ ਪ੍ਰੋਪਰ ਸਰਵੇ ਕਰਾਉਣ ਤੋਂ ਬਾਅਦ ਸਾਡਾ ਜਿਹੜਾ ਹੈ ਤਕਰੀਬਨ 17,000 ਸਾਡਾ ਫਸਟ ਟਾਈਮ Voters ਨੇ, ਜਿਨ੍ਹਾਂ ਨੂੰ ਅਸੀਂ ਬੜਾ ਸਵੀਪ ਐਕਟੀਵਿਟੀ ਕੀਤੀਆਂ। ਤੁਸੀਂ ਦੇਖਿਆ ਹੋਣਾ ਅਤੇ ਸਾਡੇ ਜਿਹੜੀ ਸਵੀਪ ਟੀਮ ਹੈਗੀ ਹੈ, ਉਹਨਾਂ ਨੇ ਬੜੀ ਮਿਹਨਤ ਕੀਤੀ ਹੈ ਅਤੇ ਸਾਨੂੰ ਬੜਾ ਹੁੰਗਾਰਾ ਮਿਲਿਆ ਹੈ Youth ਤੋਂ। ਸਾਰੇ ਕਾਲਜਾਂ ਦੇ ਵਿੱਚ ਗਏ ਨੇ, ਸਕੂਲਾਂ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਹੈ ਅਤੇ ਮੈਨੂੰ ਆਸ ਹੈ ਵੀ ਇਸ ਵਾਰ 70 ਪਾਰ ਜਿਹੜਾ ਸਾਡਾ ਨਾਅਰਾ ਹੈਗਾ ਇਲੈਕਸ਼ਨ ਕਮਿਸ਼ਨ ਦਾ, ਵੀ 70% ਤੋਂ ਵੱਧ VOTING ਹੋਣੀ ਚਾਹੀਦੀ ਹੈ, ਉਹ ਅਸੀਂ ਕੋਸ਼ਿਸ਼ ਪੂਰਾ।
ਸਰ, ਕਿੰਨਰ ਵਗੈਰਾ ਦੇਖਿਆ ਗਿਆ ਪਹਿਲਾਂ ਵੀ ਕਾਫੀ ਪ੍ਰਚਾਰ ਕਰਦੇ ਰਹੇ ਕਿ ਵੋਟ ਪਾਓ, ਕੀ ਉਹ ਕੱਲ੍ਹ ਵੀ ਇਸੇ ਤਰ੍ਹਾਂ ਪ੍ਰਚਾਰ ਕਰਨਗੇ ਗਲੀ ਮੁਹੱਲਿਆਂ 'ਚ ਜਾ ਕੇ ਜਾਂ?
ਨਹੀਂ, ਦੇਖੋ, ਜਿਹੜਾ ਪ੍ਰਚਾਰ ਦਾ ਸਮਾਂ ਲੰਘ ਚੁੱਕਿਆ, ਉਹ ਅਸੀਂ ਪਹਿਲਾਂ ਹੀ ਜਿਹੜਾ ਲੋਕਾਂ ਨੂੰ ਦੱਸ ਚੁੱਕੇ ਹਾਂ ਅਤੇ ਲੋਕ ਵੀ ਮੈਨੂੰ ਆਸ ਹੈ ਆਪਣਾ ਫਰਜ਼ ਜ਼ਰੂਰ ਨਿਭਾਉਣਗੇ ਅਤੇ ਵੋਟ ਪਾਉਣ ਜ਼ਰੂਰ
ਜੀ।
ਸਰ, ਗਰਮੀ 'ਚ ਜਿਵੇਂ ਚੋਣ ਹੋਣ ਜਾ ਰਹੀ ਹੈ, ਕੀ ਇੱਕ ਢੁਕਵਾਂ ਸਮਾਂ ਹੈ ਇੱਕ ਲੋਕ ਸਭਾ ਦੀਆਂ ਚੋਣਾਂ ਲਈ ਜਾਂ ਵਿਧਾਨ ਸਭਾ ਦੀਆਂ ਚੋਣਾਂ ਲਈ, ਕਿ ਵੋਟ ਪਰਸੈਂਟੇਜ ਦਾ ਅਸਰ ਨਹੀਂ ਪਏਗਾ ਗਰਮੀ ਦੇ ਕਾਰਨ ਜੀ?
ਜਾਣਗੇ। ਦੇਖੋ, ਪੂਰੇ ਇੰਡੀਆ ਦੇ ਵਿੱਚ Elections ਹੋਣੇ ਹੈ ਅਤੇ ਬੜਾ ਤਿਆਰੀ ਕਰਨੀ ਹੁੰਦੀ ਹੈ, ਫੋਰਸਿਸ ਦੀ ਮੂਵਮੈਂਟ ਹੁੰਦੀ ਹੈ। ਫਿਰ ਸਾਡੇ ਪਹਿਲਾਂ ਪ੍ਰੋਕਿਉਰਮੈਂਟ ਸੀ, ਹਾਰਵੈਸਟਿੰਗ ਸੀ, ਉਹਨੂੰ ਦੇਖਦੇ ਹੋਏ ਇਹ ਵਾਤਾਵਰਨ ਕੰਡਿਊਸਿਵ ਲੱਗਿਆ ਵੀ ਇਸ ਵੇਲੇ ਅਸੀਂ ਇਲੈਕਸ਼ਨ ਕਿ ਕਿਸੇ ਨਾ ਕਿਤੇ ਤਾਂ 1 ਜੂਨ ਹੋਣਾ ਸੀ, ਚਾਹੇ Punjab ਨਹੀਂ ਤਾਂ ਕਿਤੇ ਹੋਰ ਹੁੰਦਾ ਹੈ ਨਾ, ਤਾਂ ਕਿਤੇ ਨਾ ਕਿਤੇ ਤਾਂ ਹੋਣਾ ਹੀ ਸੀ ਇਹ।
ਇੱਕ ਸਰ ਸਵਾਲ ਸ਼ਾਇਦ ਤੁਸੀਂ ਪੁੱਛਣ ਵਾਲਾ ਹੈ ਕਿ ਜਿਹੜੇ ਰੈਗੂਲਰ, ਜਿਹੜੇ ਜਿਨ੍ਹਾਂ ਦੀ ਆਦਤ ਬਣ ਗਈ ਹੈ, ਹੈਬਚੁਅਲ ਨੇ, ਜਿਹੜੇ ਵੋਟ ਨਾ ਪਾਉਂਦੇ, ਆਉਣ ਵਾਲੇ ਸਮੇਂ 'ਚ ਕੋਈ ਸੁਜੈਸ਼ਨ ਭੇਜ ਰਹੇ ਹੋ ਕੋਈ ਸਰਕਾਰ ਨੂੰ ਉੱਪਰ ਵੀ ਜਿਹੜੇ ਰੈਗੂਲਰ ਵੋਟ ਨਹੀਂ ਪਾਉਂਦੇ ਤੇ ਉਹਨਾਂ ਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਹੂੰ ਹੂੰ ਦੇਖੋ, ਸਾਨੂੰ ਪਤਾ ਹੀ ਨਹੀਂ ਲੱਗਦਾ ਹੈਗਾ, ਬੇਸਿਕ ਮੰਨ ਕੇ ਚੱਲੀਏ ਵੀ ਇਹ ਜਿਹੜਾ ਸਾਡਾ ਫਰਜ਼ ਹੈ ਨਾ, ਇਹ ਪੰਜਾਂ ਉਂਗਲਾਂ ਦੇ ਬਰਾਬਰ ਨਹੀਂ ਹੁੰਦੀ ਹੈ, ਹੈ ਨਾ। ਅਤੇ ਉਹਨੂੰ ਦੇਖਦੇ ਹੋਏ ਅਸੀਂ ਲੋਕਾਂ ਨੂੰ ਜਾਗਰੂਕ ਹੀ ਕਰ ਸਕਦੇ ਹਾਂ ਵੀ ਤੁਸੀਂ ਵੋਟ ਪਾਉਣ ਜ਼ਰੂਰ ਜਾਓ। ਇਹਨੂੰ ਦੇਖਦੇ ਮੈਨੂੰ ਲਾਈਨ ਯਾਦ ਆ ਗਈ ਤੁਹਾਡੀ ਗੱਲ ਤੋਂ ਅਤੇ ਤੁਹਾਡੇ ਥਰੂ ਕਹਿਣਾ ਚਾਹਾਂਗੇ, ਪਾਤਰ ਸਾਹਿਬ ਦੀ ਲਾਈਨਾਂ ਨੇ ਵੀ ਕੀ ਹੋਇਆ ਤੇਰੇ ਕਾਲਜੇ ਜੇ ਵੱਜੀ ਛੁਰੀ ਨਹੀਂ, ਇਹ ਨਾ ਸੋਚ ਕੇ ਸ਼ਹਿਰ ਦੀ ਹਾਲਤ ਬੁਰੀ ਨਹੀਂ। ਤਾਂ ਵੋਟ ਪਾਉਣ ਨਾਲ ਜਿਹੜਾ ਸਾਡਾ ਫਰਜ਼ ਨਿਭਾਉਣਾ ਜ਼ਰੂਰੀ ਹੈ। ਜੇ ਅਸੀਂ ਵੋਟ ਪਾਉਣ ਨਹੀਂ ਜਾਂਦੇ ਨਾ, ਤਾਂ ਉਸ ਦੇਸ਼ ਪ੍ਰਤੀ ਜੇ ਸਾਨੂੰ ਆਜ਼ਾਦੀ ਮਿਲੀ ਹੈ, ਬੜੇ ਬਹੁਤ ਲੋਕਾਂ ਨੇ ਤਸੀਹੇ ਸਹੇ ਨੇ, ਸਾਡੇ ਫਰੀਡਮ ਫਾਈਟਰਸ ਨੇ ਜਾਨਾਂ ਦਿੱਤੀਆਂ ਨੇ, ਭਗਤ ਸਿੰਘ, ਰਾਜਗੁਰੂ, ਸੁਖਦੇਵ, ਇੰਨੀ ਜਲਦੀ ਉਹਨਾਂ ਨੇ ਆਪਣੀ ਜਾਨ ਦਿੱਤੀ, ਸ਼ਹੀਦ ਹੋਏ, ਤਾਂ ਉਹਨਾਂ ਨੂੰ ਦੇਖਦੇ ਸਾਨੂੰ ਫਰਜ਼ ਨਿਭਾਉਣਾ ਜ਼ਰੂਰੀ ਹੈ।
ਸਰ, ਕਿੰਨੇ ਸੈਂਸਿਟਿਵ ਬੂਥ ਹੈ ਤੇ ਉਹਨਾਂ ਵਾਸਤੇ ਕੀ ਖਾਸ ਇੰਤਜ਼ਾਮ ਹੈ?
ਸਾਡੇ ਟੂ ਜਿਹੜੇ ਹੈਗੇ ਨੇ 49 ਵਲਨਰੇਬਲ ਅਤੇ ਸੈਂਸਟਿਵ ਬੂਥਸ ਨੇ ਅਤੇ 135 ਟੋਟਲ Polling Station ਮੰਨ ਕੇ ਉਹਨਾਂ ਲਈ ਅਸੀਂ ਮਾਈਕਰੋ ਆਬਜ਼ਰਵਰਸ ਹੈ, ਕੈਮਰਾਜ਼ ਨੇ, ਐਕਸਟਰਾ ਫੋਰਸ ਲਾਈ ਗਈ ਹੈ ਅਤੇ ਬਾਕੀ ਕੌਨਫੀਡੈਂਸ ਬਿਲਡਿੰਗ ਮੈਯਰਸ ਅਸੀਂ ਕਰ ਰਹੇ ਹਾਂ, ਫਲੈਗ ਮਾਰਚ ਹੈ, ਉੱਥੇ ਜਾ ਰਹੇ ਹਾਂ ਅਤੇ ਤਾਂ ਕਿ ਲੋਕਾਂ ਨੂੰ ਲੱਗੇ ਵੀ ਕਿਸੇ ਤਰ੍ਹਾਂ ਦਾ ਮਸਲ ਅਤੇ ਮਨੀ ਪਾਵਰ ਨਹੀਂ ਯੂਜ਼ ਕੀਤੀ ਜਾਏਗੀ।
Thank you.